ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਤੁਹਾਨੂੰ ਲੈ ਕੇ ਜਾਣਾ ਮੈਂ ਸਿਟੀ ਬਿਊਟੀਫੁਲ। ਇੱਥੇ ਹੀ ਰਹਿੰਦੀ ਹਾਂ ਮੈਂ ਵੀ, ਪਰ ਇਹ ਘਟਨਾ 'ਚ ਬਿਊਟੀਫੁਲ ਵਾਲਾ ਕੁਝ ਨਹੀਂ। ਇਸ ਘਟਨਾ 'ਚ ਧੋਖਾ ਹੈ, ਹਵਸ ਹੈ, ਦਰਿੰਦਗੀ ਹੈ ਤੇ ਫਿਰ ਇੱਕ ਕਤਲ। ਗੱਲ ਹੈਗੀ ਜੇ ਪੰਜ ਮਾਰਚ ਦੋ ਹਜ਼ਾਰ ਸੋਲਾਂ ਦੀ, ਜਦੋਂ Sukhdeep Kaur ਸ਼ਾਮ ਸੱਤ ਸਾਢੇ ਸੱਤ ਵਜੇ ਥਾਣਾ ਮੌਲੀ ਜਾਗਰਾ Chandigarh ਆਉਂਦੀ ਹੈ। ਬੱਤੀ ਤੇਤੀ ਸਾਲ ਦੀ Sukhdeep Kaur ਦੇਖਣ 'ਚ ਕਾਫੀ ਸੋਹਣੀ ਹੁੰਦੀ ਹੈ ਤੇ ਗੱਲ ਕਰਨ ਦੀ ਵੀ ਇਹਨੂੰ ਬਾਹਲੀ ਅਕਲ ਹੁੰਦੀ ਹੈ। ਇਹ Chandigarh ਦੀ ਰਾਏਪੁਰ ਖੁਰਦ ਕਾਲੋਨੀ 'ਚ ਰਹਿੰਦੀ ਹੁੰਦੀ ਹੈ। ਇਹ ਥਾਣੇ ਆ ਕੇ ਦੱਸਦੀ ਹੈ ਕਿ ਮੇਰੇ ਹਸਬੰਡ Punjab ਪੁਲਿਸ 'ਚ ਕਮਾਂਡੋ ਨੇ, ਉਹਨਾਂ ਦਾ ਨਾਮ ਜਸਵੀਰ ਸਿੰਘ ਹੈ। ਉਹਨਾਂ ਦੀ ਡਿਊਟੀ Mohali ਦੇ ਕਮਾਂਡੋ ਕੰਪਲੈਕਸ 'ਚ ਲੱਗੀ ਹੋਈ ਹੈ। ਫਿਲਹਾਲ ਉਹ ਪਰਸੋਂ ਸਵੇਰੇ ਚਾਰ ਵਜੇ ਡਿਊਟੀ ਲਈ ਘਰੋਂ ਨਿਕਲ ਗਏ ਸਨ, ਪਰ ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ। ਉਹਨਾਂ ਕੋਲ ਦੋ ਫੋਨ ਨੇ, ਮੈਂ ਕਿੰਨੀ ਵਾਰ ਟਰਾਈ ਕਰ ਚੁੱਕੀ ਹਾਂ, ਦੋਨੋਂ ਹੀ ਬੰਦ ਨੇ। ਪੁਲਿਸ ਨੇ Sukhdeep Kaur ਤੋਂ ਜਸਵੀਰ ਸਿੰਘ ਬਾਰੇ ਕੁਝ ਹੋਰ ਸਵਾਲ ਕੀਤੇ ਤੇ ਫਿਰ ਉਸ ਦੀ ਮਿਸਿੰਗ ਰਿਪੋਰਟ ਦਰਜ ਕਰ ਲਈ। ਹੁਣ ਪੁਲਿਸ ਵਾਲਿਆਂ ਦਾ ਵੱਖ-ਵੱਖ ਲੋਕਾਂ ਨੂੰ ਮਿਲਣਾ ਰੋਜ਼ ਦਾ ਕੰਮ ਹੁੰਦਾ ਹੈ ਨਾ। ਆਮ ਲੋਕ ਹੋਣ ਜਾਂ ਮੰਜੇ ਹੋਏ ਕ੍ਰਿਮੀਨਲਸ, ਹਰ ਤਰ੍ਹਾਂ ਦੇ ਲੋਕਾਂ ਨਾਲ ਪੁਲਿਸ ਦਾ ਵਾਹ ਪੈਂਦਾ ਹੈ ਤੇ ਹਰ ਤਜਰਬਾ ਵੱਖ ਹੁੰਦਾ ਹੈ। Sukhdeep Kaur ਨਾਲ ਗੱਲ ਕਰਕੇ ਪੁਲਿਸ ਨੂੰ ਇੰਜ ਜਾਪਦਾ ਹੈ ਕਿ ਇਹ ਮਿਸਿੰਗ ਕੰਪਲੇਂਟ ਤਾਂ ਲਿਖਾਉਣ ਆਈ ਹੈ ਜ਼ਰੂਰ ਆਪਣੇ ਘਰ ਵਾਲੇ ਦੀ, ਪਰ ਇਸ ਦੇ ਹਾਵ ਭਾਵ ਦੇਖ ਕੇ ਇਦਾਂ ਲੱਗ ਰਿਹਾ ਹੈ ਜਿਵੇਂ ਇਸ ਨੂੰ ਉਦਾਂ ਕੋਈ ਚਿੰਤਾ ਨਹੀਂ, ਬਾਹਲਾ ਫਰਕ ਨਹੀਂ ਪੈ ਰਿਹਾ, ਮਤਲਬ ਬੇਫਿਕਰ ਜਿਹੀ ਲੱਗ ਰਹੀ ਹੈ। ਹਾਲਾਂਕਿ ਇਹ ਕਿਆਸ ਹੀ ਹੁੰਦੇ ਨੇ, ਜ਼ਰੂਰੀ ਨਹੀਂ ਕਿ ਹਾਵ ਭਾਵ ਦੱਸ ਰਹੇ ਹੋਣ ਉਹ ਸਹੀ ਹੀ ਹੋਵੇ। ਕਦੀ-ਕਦੀ ਇਨਸਾਨ ਦੇ ਐਕਸਪ੍ਰੈਸ਼ਨਸ ਉਸ ਦੇ ਦਿਲ ਦਾ ਹਾਲ ਨਹੀਂ ਦੱਸ ਪਾਉਂਦੇ, ਪਰ ਫਿਰ ਵੀ ਮੈਂ ਤੁਹਾਨੂੰ ਉਹ ਚੀਜ਼ ਦੱਸ ਰਹੀ ਹਾਂ ਜੋ ਪਹਿਲੀ ਨਜ਼ਰ 'ਚ ਪੁਲਿਸ ਨੋਟ ਕਰਦੀ ਹੈ। ਹੁਣ ਇਹ ਮਾਮਲਾ ਪੁਲਿਸ ਮੁਲਾਜ਼ਮ ਨਾਲ ਜੁੜਿਆ ਹੋਇਆ ਹੁੰਦਾ ਹੈ, ਸੋ ਪੁਲਿਸ ਡਿਪਾਰਟਮੈਂਟ ਵਾਸਤੇ ਜ਼ਾਹਰ ਤੌਰ ਤੇ ਖਾਸ ਹੁੰਦਾ ਹੈ। ਉਹ Sukhdeep Kaur ਦੇ ਘਰੇ ਚਲੇ ਜਾਂਦੇ ਆ। ਉਹ ਹੋਰ ਜਾਣਕਾਰੀ ਜੁਟਾਉਣ ਦੀ ਕੋਸ਼ਿਸ਼ ਕਰਦੇ ਆ ਕਮਾਂਡੋ ਜਸਵੀਰ ਸਿੰਘ ਬਾਰੇ। Sukhdeep Kaur ਕਹਿੰਦੀ ਆ ਕਿ ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਕਿਸੇ ਨੇ ਅਗਵਾ ਕਰ ਲਿਆ। ਜਦੋਂ ਪੁਲਿਸ Sukhdeep Kaur ਨਾਲ ਗੱਲ ਕਰ ਰਹੀ ਹੁੰਦੀ ਆ, ਉਸ ਤੋਂ ਸਵਾਲ ਕਰ ਰਹੀ ਹੁੰਦੀ ਆ, ਤਾਂ ਉਹ ਆਪਣੇ ਬਿਆਨਾਂ ਤੋਂ ਵੀ ਕਈ ਵਾਰ ਪਲਟਦੀ ਆ, ਜਿਵੇਂ ਓਵਰ ਸਮਾਰਟ ਜਿਹੀ ਬਣ ਰਹੀ ਹੋਵੇ। ਪਰ ਪੁਲਿਸ ਅਜੇ ਇਸ ਸਿਚੁਏਸ਼ਨ 'ਚ ਮਹਿਜ਼ ਸ਼ੱਕ ਹੀ ਕਰ ਸਕਦੀ ਹੁੰਦੀ ਆ। ਉਹਨਾਂ ਦੇ ਹੱਥ 'ਚ ਅਜਿਹਾ ਕੁਝ ਨਹੀਂ ਹੁੰਦਾ ਕਿ ਉਹ Sukhdeep Kaur ਨੂੰ ਹਿਰਾਸਤ 'ਚ ਲੈ ਸਕਣ। ਪੁਲਿਸ ਕਮਾਂਡੋ ਜਸਵੀਰ ਸਿੰਘ ਦੀ ਭਾਲ 'ਚ ਜੁਟ ਜਾਂਦੀ ਹੈ। ਅਖਬਾਰਾਂ 'ਚ, ਟੀਵੀ 'ਚ ਉਸ ਦੀਆਂ ਡਿਟੇਲਸ ਦੇ ਦਿੱਤੀਆਂ ਜਾਂਦੀਆਂ ਨੇ ਤਾਂ ਕਿ ਕੋਈ ਦੇਖੇ ਤਾਂ ਇਤਲਾ ਕਰ ਦੇ। ਪੁਲਿਸ ਆਪਣਾ ਇੱਕ ਮੁਖਬਰ ਕਮਾਂਡੋ ਦੀ ਵਾਈਫ Sukhdeep Kaur ਮਗਰ ਵੀ ਲਗਾ ਦਿੰਦੀ ਹੈ। ਉਹਨੇ ਵੀ ਛੇਤੀ ਹੀ ਕਾਫੀ ਇਨਫੋਰਮੇਸ਼ਨ ਕੱਢ ਦਿੱਤੀ ਪੁਲਿਸ ਵਾਸਤੇ। ਪਤਾ ਇਹ ਲੱਗਦਾ ਹੈ ਕਿ Sukhdeep Kaur ਤੇ ਜਸਵੀਰ ਸਿੰਘ ਦਾ ਵਿਆਹ ਸਤਾਰਾਂ ਕੁ ਸਾਲ ਪਹਿਲਾਂ ਹੁੰਦਾ ਹੈ, ਜਦੋਂ Sukhdeep Kaur ਮਹਿਜ਼ ਸੋਲਾਂ ਸਾਲ ਦੀ ਸੀ। ਜਦੋਂ ਅਠਾਰਾਂ ਦੀ ਹੁੰਦੀ ਆ ਤਾਂ ਇਹਨਾਂ ਨੂੰ ਪੁੱਤ ਦੀ ਦਾਤ ਮਿਲਦੀ ਹੈ। ਹੌਲੀ-ਹੌਲੀ ਜਸਵੀਰ ਸਿੰਘ ਤੇ Sukhdeep Kaur 'ਚ ਨਿੱਕੀ ਨਿੱਕੀ ਗੱਲ ਨੂੰ ਲੈ ਕੇ ਝਗੜੇ ਸ਼ੁਰੂ ਹੁੰਦੇ ਨੇ ਤੇ ਫਿਰ ਉਹ ਝਗੜੇ ਵੱਡੇ ਕਲੇਸ਼ ਬਣ ਜਾਂਦੇ ਨੇ। ਜਸਵੀਰ ਇਸ ਕਲੇਸ਼ ਦੇ ਚੱਕਰ 'ਚ ਕਿੰਨੇ ਕਿੰਨੇ ਦਿਨ ਘਰ ਨਹੀਂ ਆਉਂਦਾ ਸੀ। ਸੁਖਦੀਪ ਨੇ ਆਪਣਾ ਮੁੰਡਾ ਵੀ ਨਾਨਕੇ ਭੇਜਤਾ ਸੀ ਉਹ ਉੱਥੇ ਹੀ ਪਲ ਰਿਹਾ ਸੀ। ਹੁਣ ਇਹ ਗੱਲਾਂ ਜਦ ਪੁਲਿਸ ਕੋਲ ਪਹੁੰਚਦੀਆਂ ਨੇ ਤਾਂ ਪੁਲਿਸ ਲਈ ਇੱਕ ਗੱਲ ਤਾਂ ਸਾਫ਼ ਹੋ ਜਾਂਦੀ ਹੈ ਕਿ ਇਹਨਾਂ ਦੋਵਾਂ 'ਚ ਸਭ ਸਹੀ ਨਹੀਂ ਸੀ ਚੱਲ ਰਿਹਾ। ਉਹਦਾ ਲੜਾਈ ਝਗੜੇ ਹਰ ਮੀਆਂ ਬੀਵੀ ਵਿੱਚ ਹੁੰਦੇ ਨੇ, ਪਰ ਇਹਨਾਂ ਦਾ ਕਲੇਸ਼ ਬਹੁਤ ਜ਼ਿਆਦਾ ਹੁੰਦਾ ਹੈ। ਹੁਣ ਇਹ ਵੀ ਤਾਂ ਹੋ ਸਕਦਾ ਹੈ ਕਿ ਇਸ ਵਾਰ ਝਗੜਾ ਬਾਹਲਾ ਵੱਡਾ ਹੋ ਗਿਆ ਹੋਵੇ ਤੇ ਫਿਰ ਕਮਾਂਡੋ ਜਸਵੀਰ ਸਿੰਘ ਤੰਗ ਆ ਕੇ ਘਰੋਂ ਕਿਤੇ ਨਿਕਲ ਗਿਆ ਹੋਵੇ। ਤਾਂ ਕਰਕੇ ਪੁਲਿਸ ਵਾਸਤੇ ਇਕੱਲੀ ਇਕੱਲੀ ਗੱਲ ਜਾਣਨੀ ਜ਼ਰੂਰੀ ਹੁੰਦੀ ਹੈ ਤਾਂ ਕਿ ਜਸਵੀਰ ਸਿੰਘ ਨੂੰ ਛੇਤੀ ਲੋਕੇਟ ਕੀਤਾ ਜਾ ਸਕੇ। ਸੋ ਪੁਲਿਸ Sukhdeep Kaur ਨੂੰ ਥਾਣੇ ਬੁਲਾਉਂਦੀ ਹੈ। Sukhdeep Kaur ਪੁਲਿਸ ਨੂੰ ਦੱਸਦੀ ਹੈ ਕਿ ਜਸਵੀਰ ਸਿੰਘ ਕਿੰਨੇ ਕਿੰਨੇ ਦਿਨ ਤਾਂ ਕਰਕੇ ਘਰ ਤੋਂ ਦੂਰ ਰਹਿੰਦਾ ਸੀ ਕਿਉਂਕਿ ਉਸਦੇ ਕਿਸੇ ਵਿਧਵਾ ਔਰਤ ਨਾਲ ਨਾਜਾਇਜ਼ ਸੰਬੰਧ ਸਨ ਤੇ ਉਹਨਾਂ ਦੋਵਾਂ 'ਚ ਇੰਨੀ ਨੇੜਤਾ ਸੀ ਕਿ ਜਸਵੀਰ ਉਸ ਨਾਲ ਵਿਆਹ ਤੱਕ ਕਰਾਉਣਾ ਚਾਹੁੰਦਾ ਸੀ। ਇਸ ਕਰਕੇ ਸਾਡੇ ਝਗੜੇ ਵੀ ਵੱਧਦੇ ਗਏ ਕਿਉਂਕਿ ਜਸਵੀਰ ਉਸ ਨਾਲ ਰਹਿਣਾ ਹੀ ਨਹੀਂ ਸੀ ਚਾਹੁੰਦਾ। ਇਹ ਸਭ Sukhdeep Kaur ਵੱਲੋਂ ਇਲਜ਼ਾਮ ਲਾਏ ਜਾ ਰਹੇ ਹੁੰਦੇ ਨੇ। Sukhdeep Kaur ਐਸਐਸਪੀ ਸਾਹਿਬ ਨੂੰ ਥੱਲੇ ਵਾਲੇ ਮੁਲਾਜ਼ਮਾਂ ਦੀ ਕੰਪਲੇਂਟ ਕਰ ਦਿੰਦੀ ਹੈ ਕਿ ਇੰਨੇ ਦਿਨ ਹੋ ਗਏ ਮੇਰੇ ਘਰ ਵਾਲੇ ਨੂੰ ਗਿਆ, ਇਹ ਕੋਈ ਕੰਮ ਨਹੀਂ ਕਰ ਰਹੇ ਉਸ ਨੂੰ ਲੱਭਣ ਲਈ। ਉਹ ਬਾਰ-ਬਾਰ ਇਹੀ ਕਹਿ ਰਹੀ ਸੀ ਕਿ ਉਸਦੇ ਹਸਬੰਡ ਨੂੰ ਕਿਸੇ ਨੇ ਅਗਵਾ ਕੀਤਾ ਹੈ। ਸੋਲਾਂ ਮਾਰਚ ਦੋ ਹਜ਼ਾਰ ਸੋਲਾਂ ਨੂੰ ਮੌਲੀ ਜਾਗਰਾ 'ਚ ਹੀ Sukhdeep Kaur ਦੀ ਤਹਿਰੀਰ ਤੇ ਅਣਜਾਣ ਵਿਅਕਤੀ ਖਿਲਾਫ ਅਪਹਰਨ ਦਾ ਮਾਮਲਾ ਦਰਜ ਕਰ ਲਿਆ ਜਾਂਦਾ ਹੈ। ਉਸ ਵਕਤ ਦੇ ਐਸਐਸਪੀ ਡਾਕਟਰ ਸੁਖਚੈਨ ਸਿੰਘ ਗਿੱਲ ਨੇ ਇਸ ਕੇਸ ਲਈ ਇੱਕ ਸਪੈਸ਼ਲ ਟੀਮ ਦਾ ਗਠਨ ਕਰਤਾ। ਇਸ ਟੀਮ 'ਚ inspector Baldev Kumar, C I A inspector Ranjit Singh, S I Gurnam Singh, Tajinder Singh ਤੇ ਸਿਪਾਹੀ ਸ਼ਮਸੂਦੀਨ ਦੇ ਇਲਾਵਾ ਮਹਿਲਾ ਕਾਂਸਟੇਬਲ ਰੇਖਾ ਸ਼ਾਮਲ ਹੁੰਦੇ ਨੇ। ਜਦੋਂ ਮੁਖਬਰਾਂ ਦਾ ਜਾਲ ਵਿਛਾਇਆ ਜਾਂਦਾ ਹੈ ਤਾਂ ਉਹ ਪੁਲਿਸ ਨੂੰ ਦੱਸਦੇ ਨੇ ਕਿ Sukhdeep Kaur ਦਾ ਕਰੈਕਟਰ ਸਹੀ ਨਹੀਂ ਸੀ। ਉਹ ਕਈ ਵਾਰ ਲੜ ਝਗੜ ਕੇ ਆਪਣੇ ਘਰ ਵਾਲੇ ਨੂੰ ਘਰੋਂ ਬਾਹਰ ਕੱਢ ਦਿੰਦੀ ਹੁੰਦੀ ਸੀ। ਕਈ ਵਾਰ ਇਹ ਜਸਵੀਰ ਤੋਂ ਤਲਾਕ ਵੀ ਮੰਗ ਚੁੱਕੀ ਸੀ। Sukhdeep Kaur ਨੇ ਪੁੱਛਤਾਛ ਦੌਰਾਨ ਪੁਲਿਸ ਨੂੰ ਦੱਸਿਆ ਹੁੰਦਾ ਹੈ ਕਿ ਜਸਵੀਰ ਸਿੰਘ ਸ਼ਰਾਬ ਪੀ ਕੇ ਉਸ ਨਾਲ ਮਾਰ ਕੁਟਾਈ ਕਰਦਾ ਸੀ, ਪਰ ਜੋ ਇਨਫੋਰਮੇਸ਼ਨ ਪੁਲਿਸ ਤੱਕ ਪਹੁੰਚਦੀ ਹੈ ਉਸ ਚੋਂ ਇਹ ਪਤਾ ਲੱਗਦਾ ਹੈ ਕਿ ਜਸਵੀਰ ਤਾਂ ਸ਼ਰਾਬ ਪੀਂਦਾ ਹੀ ਨਹੀਂ ਸੀ। ਹੁਣ ਪੁਲਿਸ ਦਾ ਜੋ Sukhdeep Kaur ਤੇ ਸ਼ੱਕ ਹੁੰਦਾ ਹੈ ਉਹ ਹੋਰ ਮਜ਼ਬੂਤ ਹੁੰਦਾ ਜਾਂਦਾ ਹੈ। ਹੁਣ ਪੁਲਿਸ ਦਾ ਸਾਰਾ ਫੋਕਸ Sukhdeep Kaur ਤੇ ਹੀ ਹੁੰਦਾ ਹੈ, ਪਰ Sukhdeep Kaur ਬਹੁਤ ਜ਼ਿਆਦਾ ਚਲਾਕ ਹੁੰਦੀ ਹੈ। ਉਸ ਨੂੰ ਇਹ ਗੱਲ ਸਮਝ ਆ ਜਾਂਦੀ ਹੈ ਕਿ ਪੁਲਿਸ ਉਸ ਬਾਰੇ ਕੀ ਸੋਚ ਰਹੀ ਹੈ, ਸੋ ਅੰਡਰਗਰਾਉਂਡ ਹੋ ਜਾਂਦੀ ਹੈ। ਪਰ ਫਿਰ ਕੁਝ ਹੀ ਚਿਰ 'ਚ ਉਹਨੂੰ ਆਹ ਗੱਲ ਸਮਝ ਆ ਜਾਂਦੀ ਹੈ ਕਿ ਏਦਾਂ ਲੁੱਕ ਕੇ ਕੁਝ ਹੋਣਾ ਨਹੀਂ, ਅਲਟੀਮੇਟਲੀ ਤਾਂ ਪੁਲਿਸ ਉਸ ਤੱਕ ਪਹੁੰਚ ਹੀ ਜਾਏਗੀ। ਸੋ ਅਠਾਰਾਂ ਮਾਰਚ ਨੂੰ ਉਹ ਇਲਾਕੇ ਦੇ ਕਿਸੇ ਸਨਮਾਨਿਤ ਵਿਅਕਤੀ ਨਾਲ ਆ ਕੇ ਥਾਣੇ 'ਚ ਸਰੈਂਡਰ ਕਰ ਦਿੰਦੀ ਹੈ ਤੇ ਫਿਰ ਉਹ ਪੁਲਿਸ ਨੂੰ ਦੱਸਦੀ ਹੈ ਕਿ ਜਸਵੀਰ ਸਿੰਘ ਹੁਣ ਇਸ ਦੁਨੀਆ 'ਚ ਨਹੀਂ ਹੈ ਤੇ ਉਹਨੇ ਹੀ ਆਪਣੇ ਸਾਥੀਆਂ ਥਾਣੀ ਉਹਨੂੰ ਪਹਿਲਾਂ ਅਗਵਾ ਕਰਾਇਆ ਤੇ ਫਿਰ ਖਤਮ ਕਰਾਇਆ। ਹੁਣ ਵਾਰੀ ਸੀ ਪੁਲਿਸ ਨੂੰ ਪੂਰੀ ਕਹਾਣੀ ਦੱਸਣ ਦੀ ਕਿ ਏਦਾਂ ਦਾ ਕੀ ਹੋ ਗਿਆ ਕਿ ਇਸਨੇ ਆਪਣੇ ਘਰ ਵਾਲੇ ਨਾਲ ਏਦਾਂ ਕੀਤਾ। ਇਹ ਵੀ ਜਾਣਨਾ ਜ਼ਰੂਰੀ ਸੀ ਕਿ ਇਸ 'ਚ ਇਸ ਦਾ ਸਾਥ ਕਿਸ ਕਿਸ ਨੇ ਦਿੱਤਾ। ਸੋ Sukhdeep Kaur ਦੱਸਦੀ ਹੈ ਕਿ ਘਰਦਿਆਂ ਨੇ ਉਸ ਦਾ ਜਸਵੀਰ ਸਿੰਘ ਨਾਲ ਵਿਆਹ ਤਾਂ ਕਰਾਤਾ ਸੀ, ਪਰ ਉਹ ਖੁਸ਼ ਨਹੀਂ ਸੀ। ਹਾਲਾਂਕਿ ਜਸਵੀਰ ਸਿੰਘ ਇੱਕ ਸਿੱਧਾ ਸਾਦਾ ਆਦਮੀ ਸੀ, ਨੇਕ ਬੰਦਾ ਸੀ, ਪਰ ਉਹ Sukhdeep Kaur ਨੂੰ ਪਸੰਦ ਨਹੀਂ ਸੀ।
ਕਦੋਂ ਨਾਪਸੰਦ ਹੋਣ ਵਾਲੀ ਗੱਲ ਨਫ਼ਰਤ 'ਚ ਬਦਲ ਗਈ, ਇਹ ਸੁਖਦੀਪ ਨੂੰ ਵੀ ਪਤਾ ਨਹੀਂ ਲੱਗਿਆ। ਇਹਨਾਂ ਦੇ ਘਰ ਜਸਵੀਰ ਸਿੰਘ ਦਾ ਰਿਸ਼ਤੇ 'ਚ ਲੱਗਦਾ ਇੱਕ ਭਤੀਜਾ ਘਰ ਆਉਂਦਾ ਹੁੰਦਾ ਸੀ। ਉਸ ਦਰਮਿਆਨ ਉਸ ਦਾ ਨਾਮ ਸਾਹਿਬ ਸਿੰਘ ਸੀ। ਸਾਹਿਬ ਸਿੰਘ ਕਿਸੇ ਕਾਲਜ ਤੋਂ B C A ਕਰ ਰਿਹਾ ਹੁੰਦਾ ਹੈ। ਉਸ ਦੇ ਪਿਤਾ ਦਾ ਦੇਹਾਂਤ ਹੋ ਚੁੱਕਾ ਹੁੰਦਾ ਹੈ ਕੁਝ ਸਾਲ ਪਹਿਲਾਂ ਹੀ। ਸਾਹਿਬ ਸਿੰਘ ਨੂੰ ਬਣ ਠਣ ਕੇ ਰਹਿਣ ਦਾ ਬਹੁਤ ਸ਼ੌਕ ਹੁੰਦਾ ਹੈ। ਉਹ ਸੁਖਦੀਪ ਕੌਰ ਨੂੰ ਪਸੰਦ ਵੀ ਹੁੰਦਾ ਹੈ। ਉਹ ਗੱਲਾਂ ਬਾਤਾਂ ਕਰਦੀ ਰਹਿੰਦੀ ਆ ਭਤੀਜੇ ਨਾਲ। ਇੱਕ ਦਿਨ ਉਹ ਭਤੀਜੇ ਸਾਹਿਬ ਸਿੰਘ ਸਾਹਮਣੇ ਆਪਣਾ ਦਿਲ ਖੋਲ ਕੇ ਰੱਖ ਦਿੰਦੀ ਹੈ ਕਿ ਉਹਨੂੰ ਜਸਵੀਰ ਜਮਾ ਨਹੀਂ ਪਸੰਦ, ਉਸ ਦੀ ਜ਼ਿੰਦਗੀ ਪੂਰੀ ਖਰਾਬ ਹੋ ਗਈ ਹੈ ਇਸ ਦੇ ਨਾਲ। ਉਸ ਦੇ ਵੀ ਚਾਅ ਸਨ, ਪਰ ਸਭ ਮਿੱਟੀ ਹੋ ਗਏ। ਸਾਹਿਬ ਸਿੰਘ ਆਪਣੀ ਚਾਚੀ ਨੂੰ ਦਿਲਾਸੇ ਦਿੰਦਾ ਹੈ ਤੇ ਦਿਲਾਸੇ ਦਿੰਦਿਆਂ ਇਹ ਦੋਨੋਂ ਕਰੀਬ ਆ ਜਾਂਦੇ ਨੇ ਤੇ ਫਿਰ ਹਰ ਉਹ ਮਰਿਆਦਾ ਟੱਪ ਜਾਂਦੇ ਨੇ ਜਿਸ ਦਾ ਲਿਹਾਜ਼ ਇਹਨਾਂ ਨੂੰ ਕਰਨਾ ਚਾਹੀਦਾ ਸੀ। ਹੁਣ ਅਕਸਰ ਇਹ ਏਦਾਂ ਹੀ ਮਿਲਦੇ ਸਨ। ਇੱਕ ਦਿਨ ਜਸਵੀਰ ਸਿੰਘ ਨੇ ਇਹਨਾਂ ਦੋਵਾਂ ਨੂੰ ਇਤਰਾਜ਼ਯੋਗ ਹਾਲਤ 'ਚ ਵੇਖ ਲਿਆ ਹੁੰਦਾ ਹੈ, ਪਰ ਜਸਵੀਰ ਸਿੰਘ ਚੁੱਪ ਰਹਿੰਦਾ ਹੈ। ਸੁਖਦੀਪ ਕੌਰ ਤੇ ਭਤੀਜਾ ਸਾਹਿਬ ਸਿੰਘ ਜ਼ਰੂਰ ਸਹਿਮ ਜਾਂਦੇ ਨੇ ਕਿ ਕਿਤੇ ਜਸਵੀਰ ਇਹ ਗੱਲ ਪਰਿਵਾਰ ਤੱਕ ਨਾ ਲੈ ਜਾਏ, ਰਿਸ਼ਤੇਦਾਰੀ 'ਚ ਨਾ ਦੱਸ ਦੇ, ਪਰ ਜਸਵੀਰ ਪਤਾ ਨਹੀਂ ਕਿਉਂ ਇਹਨਾਂ ਨੂੰ ਕੁਝ ਨਹੀਂ ਕਹਿੰਦਾ। ਸੁਖਦੀਪ ਕੌਰ ਇਹ ਸਭ ਕਰਨ ਤੋਂ ਬਾਅਦ ਵੀ ਬਾਜ਼ ਨਹੀਂ ਆਉਂਦੀ। ਉਸ ਨੂੰ ਸੋਸ਼ਲ ਮੀਡੀਆ ਤੇ ਦੋਸਤ ਬਣਾਉਣ ਤੇ ਚੈਟਿੰਗ ਕਰਨ ਦਾ ਬਾਹਲਾ ਸ਼ੌਕ ਹੁੰਦਾ ਹੈ। ਇੱਕ ਵੀਡੀਓ ਰੈਫਰੈਂਸ ਮੁਤਾਬਕ ਉਸ ਦੀ ਫਰੈਂਡਸ਼ਿਪ ਤਿੰਨ ਚਾਰ ਸਾਲ ਪਹਿਲਾਂ ਇੱਕ N R I ਮੁੰਡੇ ਪ੍ਰੀਤ ਸਿੰਘ ਨਾਲ ਹੋ ਗਈ ਸੀ। ਇੱਥੇ N R I ਮੁੰਡੇ ਦਾ ਨਾਮ ਬਦਲਿਆ ਮੈਂ। ਉਹ ਬਠਿੰਡਾ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੁੰਦਾ ਹੈ ਤੇ ਬਹਿਰੀਨ 'ਚ ਨੌਕਰੀ ਕਰਦਾ ਹੁੰਦਾ ਸੀ। ਇਹ ਦੋਵੇਂ ਘੰਟਿਆਂ ਘੰਟਿਆਂ ਚੈਟਿੰਗ ਕਰਦੇ ਤੇ ਕਦੀ ਫੋਨ ਤੇ ਗੱਲਾਂ। ਇਹਨਾਂ ਦੋਵਾਂ 'ਚ ਪਿਆਰ ਹੋ ਜਾਂਦਾ ਹੈ ਬਿਨਾਂ ਇੱਕ ਦੂਜੇ ਨੂੰ ਮਿਲਿਆਂ ਹੀ। ਸੁਖਦੀਪ ਕੌਰ ਨੇ ਇਸ N R I ਮੁੰਡੇ ਪ੍ਰੀਤ ਸਿੰਘ ਨੂੰ ਆਹੀ ਦੱਸਿਆ ਹੁੰਦਾ ਹੈ ਕਿ ਮੈਂ ਅਨਮੈਰਿਡ ਹਾਂ ਅਤੇ ਵੈਸੇ ਵੀ ਦੇਖਣ 'ਚ ਸੁਖਦੀਪ ਕੌਰ ਜ਼ਿਆਦਾ ਉਮਰ ਦੀ ਨਹੀਂ ਲੱਗਦੀ ਹੁੰਦੀ। ਇਹ ਚਾਹੁੰਦੀ ਹੁੰਦੀ ਹੈ ਕਿ ਮੈਂ ਪ੍ਰੀਤ ਨਾਲ ਵਿਆਹ ਕਰਕੇ N R I ਦੀ ਘਰਵਾਲੀ ਕਹਾਵਾਂ ਤੇ ਉਸ ਦੇ ਨਾਲ ਬਾਹਰ ਹੀ ਰਹਾਂ। ਪ੍ਰੀਤ ਸਿੰਘ ਵੀ ਇਸ ਗੱਲ ਤੇ ਹਾਮੀ ਭਰਦਾ ਹੈ। ਸੁਖਦੀਪ ਕੌਰ ਦਾ ਇੱਕ ਹੋਰ ਆਨਲਾਈਨ ਫਰੈਂਡ ਹੁੰਦਾ ਹੈ ਬੰਟੀ, ਇੱਥੇ ਮੈਂ ਇਹ ਨਾਮ ਵੀ ਬਦਲਿਆ। ਸੁਖਦੀਪ ਕੌਰ ਨੇ ਉਸ ਨੂੰ ਵੀ ਇਹੀ ਦੱਸਿਆ ਹੁੰਦਾ ਹੈ ਕਿ ਉਹ ਵਿਆਹੀ ਨਹੀਂ ਹੋਈ, ਕੁਆਰੀ ਹੈ। ਉਸ ਨਾਲ ਵੀ ਉਹ ਫੋਨ ਤੇ ਗੱਲਾਂ ਕਰਦੀ ਹੁੰਦੀ ਸੀ, ਪਰ ਉਸ ਨਾਲ ਕਹਿੰਦੇ ਇਸ ਤੋਂ ਅੱਗੇ ਦੀ ਕੋਈ ਗੱਲ ਨਹੀਂ ਸੀ, ਉਹੀ ਜਸਟ ਫਰੈਂਡਸ ਵਾਲਾ ਹਿਸਾਬ ਕਿਤਾਬ। ਸੁਖਦੀਪ ਇਸੇ ਫਰੈਂਡ ਬੰਟੀ ਨੂੰ ਕਹਿੰਦੀ ਹੈ ਕਿ ਮੇਰੀ ਇੱਕ ਹੈਲਪ ਕਰ ਦੇ, ਮੇਰੀ ਉਸ N R I ਮੁੰਡੇ ਪ੍ਰੀਤ ਨਾਲ ਵਿਆਹ ਕਰਾਉਣ 'ਚ ਮਦਦ ਕਰ ਦੇ, ਉਸ ਦੇ ਘਰਦਿਆਂ ਨੂੰ ਤੂੰ ਮੇਰਾ ਭਰਾ ਬਣ ਕੇ ਮਿਲ। ਉਧਰ ਪ੍ਰੀਤ ਸਿੰਘ ਨੇ ਪਹਿਲਾਂ ਹੀ ਆਪਣੇ ਘਰ ਸੁਖਦੀਪ ਕੌਰ ਬਾਰੇ ਦੱਸ ਦਿੱਤਾ ਹੁੰਦਾ, ਕਿਉਂਕਿ ਉਹਦੇ ਭਾਣੇ ਤਾਂ ਇਹ ਕੁਆਰੀ ਕੁੜੀ ਆ, ਸੰਸਕਾਰੀ ਆ, ਸੋਹਣੀ ਆ ਤੇ ਪਿਆਰ ਵੀ ਬੜਾ ਕਰਦੀ ਆ। ਸੋ ਹੁਣ ਬੰਟੀ ਸੁਖਦੀਪ ਕੌਰ ਨਾਲ ਇਸ ਦਾ ਭਰਾ ਬਣ ਕੇ ਜਾਂਦਾ ਹੈ ਬਠਿੰਡੇ ਪ੍ਰੀਤ ਸਿੰਘ ਦੇ ਘਰ। ਸੁਖਦੀਪ ਕੌਰ ਉੱਥੇ ਜਾ ਕੇ ਉਸ ਪਰਿਵਾਰ ਨਾਲ ਇੰਨਾ ਵਧੀਆ ਵਤੀਰਾ ਕਰਦੀ ਹੈ, ਇੰਨਾ ਵਧੀਆ ਬਿਹੇਵੀਅਰ ਰੱਖਦੀ ਹੈ ਕਿ ਸਾਰੇ ਉਸ ਦੇ ਮੁਰੀਦ ਹੋ ਜਾਂਦੇ ਨੇ। ਸਾਰੇ ਬੜੇ ਖੁਸ਼ ਹੁੰਦੇ ਨੇ ਕਿ ਦੂਰ ਬੈਠਿਆਂ ਵੀ ਮੁੰਡੇ ਨੇ ਹੀਰਾ ਚੁਣ ਲਿਆ, ਨਹੀਂ ਤਾਂ ਚੰਗੇ ਮੈਚ ਅੱਜਕੱਲ, ਚੰਗੇ ਰਿਸ਼ਤੇ ਅੱਜਕੱਲ ਮਿਲਦੇ ਕਿੱਥੇ ਨੇ।
Sukhdeep Kaur ਦੇ ਸਿਖਾਏ ਮੁਤਾਬਕ ਉਸ ਦਾ ਨਕਲੀ ਭਰਾ ਬੰਟੀ ਪ੍ਰੀਤ ਦੇ ਪਰਿਵਾਰ ਵਾਲਿਆਂ ਨੂੰ ਕਹਿੰਦਾ ਹੈ ਕਿ ਫੋਟੋ ਨਾਲ ਹੀ ਅੱਜ ਇੰਗੇਜਮੈਂਟ ਕਰਾ ਦਿਓ। ਉਹ ਮਿੰਟ 'ਚ ਮੰਨ ਵੀ ਜਾਂਦੇ ਨੇ। ਪ੍ਰੀਤ ਸਿੰਘ ਦੀ ਫੋਟੋ ਨਾਲ ਸੁਖਦੀਪ ਕੌਰ ਦੀ ਇੰਗੇਜਮੈਂਟ ਹੁੰਦੀ ਹੈ ਤੇ ਇਹਨਾਂ ਨੂੰ ਪ੍ਰੀਤ ਦੇ ਘਰ ਦੇ ਫਿਰ ਮੋਟਾ ਸ਼ਗਨ ਦੇ ਕੇ ਤੋਰਦੇ ਨੇ। ਹੁਣ ਰੋਜ਼ NRI ਪ੍ਰੀਤ ਤੇ ਸੁਖਦੀਪ ਕੌਰ ਦੀਆਂ ਫੋਨ ਤੇ ਨਾਨ ਸਟਾਪ ਗੱਲਾਂ ਹੁੰਦੀਆਂ। ਇਹ ਦਸੰਬਰ ਦੋ ਹਜ਼ਾਰ ਪੰਦਰਾਂ ਚੱਲ ਰਿਹਾ ਹੁੰਦਾ। ਮਾਰਚ ਦੋ ਹਜ਼ਾਰ ਸੋਲਾਂ ਚ ਪ੍ਰੀਤ ਨੇ Punjab ਆਉਣਾ ਹੁੰਦਾ ਤੇ ਉਦੋਂ ਹੀ ਇਹਨਾਂ ਨੇ ਵਿਆਹ ਵੀ ਕਰਨਾ ਹੁੰਦਾ। ਹੁਣ ਇਹ ਸਭ ਤਾਂ ਇਹ ਕਰ ਰਹੀ ਹੁੰਦੀ ਆ, ਪਰ ਇਹ ਸੌਖਾ ਥੋੜੀ ਹੁੰਦਾ। ਇਹ ਵਿਆਹੀ ਹੁੰਦੀ ਆ, ਇੱਕ ਬੱਚੇ ਦੀ ਮਾਂ ਹੁੰਦੀ ਆ। ਇਹ ਵਿਆਹ ਕਰ ਲੂ ਤੇ ਜਸਵੀਰ ਸਿੰਘ ਕਰਨ ਦੋ, ਏਦਾਂ ਥੋੜੀ ਹੋਣਾ ਸੀ। ਜਸਵੀਰ ਸਿੰਘ ਇਸ ਦੇ NRI ਮੁੰਡੇ ਨਾਲ ਵਿਆਹ 'ਚ ਰੋੜਾ ਬਣ ਸਕਦਾ ਸੀ। ਉਹ ਭਤੀਜ ਸਾਹਿਬ ਸਿੰਘ ਨਾਲ ਇਸ ਦੇ ਨਾਜਾਇਜ਼ ਸੰਬੰਧਾਂ ਬਾਰੇ ਵੀ ਗੱਲ ਦੱਸ ਸਕਦਾ ਸੀ। ਸੋ ਇਸ ਨੂੰ ਜ਼ਰੂਰੀ ਲੱਗਦਾ ਹੈ ਕਿ ਜਸਵੀਰ ਦਾ ਮੂੰਹ ਕਿਸੇ ਤਰ੍ਹਾਂ ਬੰਦ ਕਰਤਾ ਜਾਏ ਹਮੇਸ਼ਾ ਹਮੇਸ਼ਾ ਦੇ ਲਈ। ਇਹ ਜਸਵੀਰ ਸਿੰਘ ਦੇ ਹੀ ਭਤੀਜੇ ਸਾਹਿਬ ਸਿੰਘ ਨਾਲ ਇਸ ਬਾਰੇ ਗੱਲ ਕਰਦੀ ਹੈ ਤੇ ਕਮਾਂਡੋ ਜਸਵੀਰ ਸਿੰਘ ਨੂੰ ਖਤਮ ਕਰਨ ਬਾਰੇ ਦੋਵੇਂ ਪਲਾਨ ਕਰਦੇ ਨੇ। ਉਹਨੇ ਸਾਹਿਬ ਸਿੰਘ ਨੂੰ ਕੰਮ ਦੇ ਬਦਲੇ ਪੰਜ ਲੱਖ ਦੇਣ ਦਾ ਵਾਅਦਾ ਕੀਤਾ ਤੇ ਐਡਵਾਂਸ ਵਜੋਂ ਇੱਕ ਲੱਖ ਰੁਪਏ ਦੇ ਵੀ ਦਿੱਤੇ। ਇਸ ਕੰਮ ਲਈ ਸਾਹਿਬ ਸਿੰਘ ਨੇ ਆਪਣੇ ਦੋ ਯਾਰਾਂ ਜਗਤਾਰ ਸਿੰਘ ਤੇ ਗੁਰਜਿੰਦਰ ਸਿੰਘ ਨਾਲ ਗੱਲ ਕੀਤੀ। ਬਾਈ ਸਾਲਾ ਜਗਤਾਰ ਸਿੰਘ ਪਟਿਆਲੇ ਦੇ ਇੱਕ ਪਿੰਡ ਦਾ ਰਹਿਣ ਵਾਲਾ ਹੁੰਦਾ ਹੈ, ਗਰੀਬ ਪਰਿਵਾਰ ਤੋਂ ਹੁੰਦਾ ਹੈ ਤੇ ਹੋਟਲ ਮੈਨੇਜਮੈਂਟ ਦਾ ਕੋਰਸ ਕਰ ਰਿਹਾ ਹੁੰਦਾ ਹੈ। ਗੁਰਜਿੰਦਰ ਵੀ ਪਟਿਆਲੇ ਦਾ ਹੀ ਸੀ, ਜੋ ਬੀਟੈਕ ਕਰ ਰਿਹਾ ਸੀ। ਇਸ ਦੇ ਘਰ ਸਿਰਫ ਮਾਂ ਤੇ ਭੈਣ ਹੀ ਸੀ, ਜੋ ਮਿਹਨਤਾਂ ਨਾਲ ਘਰ ਚਲਾ ਰਹੇ ਸਨ। ਇਹ ਦੋਨੋਂ ਪੰਜਾਹ ਪੰਜਾਹ ਹਜ਼ਾਰ ਦੇ ਲਾਲਚ ਵਿੱਚ ਆ ਕੇ ਸਾਹਿਬ ਸਿੰਘ ਦਾ ਸਾਥ ਦੇਣ ਨੂੰ ਤਿਆਰ ਹੋ ਜਾਂਦੇ ਨੇ। ਦੋ ਮਾਰਚ ਦੋ ਹਜ਼ਾਰ ਸੋਲਾਂ Sukhdeep Kaur ਤੇ ਸਾਹਿਬ ਸਿੰਘ Rajpura ਦੇ ਇੱਕ ਕੈਮਿਸਟ ਤੋਂ ਨੀਂਦ ਦੀਆਂ ਗੋਲੀਆਂ ਲੈ ਆਉਂਦੇ ਨੇ। Sukhdeep Kaur ਜਸਵੀਰ ਸਿੰਘ ਦੇ ਰਾਤ ਦੇ ਖਾਣੇ ਚੋਂ ਗੋਲੀਆਂ ਪੀਸ ਕੇ ਪਾ ਦਿੰਦੀ ਹੈ ਤੇ ਫਿਰ ਕੁਝ ਵਕਤ ਬਾਅਦ ਉਹ ਸੌ ਜਾਂਦਾ ਹੈ, ਬੇਸੁੱਧ ਹੋ ਜਾਂਦਾ ਹੈ। ਜਿਸ ਟਾਈਮ ਉਹ ਖਾਣਾ ਖਾ ਰਿਹਾ ਸੀ ਤੇ ਬੇਹੋਸ਼ ਹੋਇਆ ਸੀ, ਉਸ ਟਾਈਮ ਉਹ ਅੰਡਰਵੇਅਰ 'ਚ ਸੀ, ਜਿਵੇਂ ਘਰ ਬੰਦਾ ਈਜ਼ੀ ਹੋ ਕੇ ਬੈਠ ਜਾਂਦਾ ਹੈ। ਕੁਝ ਘੰਟਿਆਂ ਬਾਅਦ ਅੱਧੀ ਰਾਤ ਨੂੰ ਸਾਹਿਬ ਸਿੰਘ ਆਪਣੇ ਇੱਕ ਦੋਸਤ ਦੀ ਲੈਂਸਰ ਕਾਰ ਲੈ ਕੇ ਆਪਣੇ ਦੋ ਸਾਥੀਆਂ ਨਾਲ ਆਉਂਦਾ ਹੈ। ਉਹ ਜਸਵੀਰ ਦੇ ਹੱਥ ਪੈਰ ਬੰਨ੍ਹ ਕੇ ਉਸ ਨੂੰ ਇੱਕ ਕੰਬਲ 'ਚ ਲਪੇਟ ਦਿੰਦੇ ਨੇ ਤੇ ਕਾਰ ਦੀ ਡਿੱਗੀ 'ਚ ਪਾ ਦਿੰਦੇ ਨੇ। Sukhdeep Kaur ਜਾਂਦਿਆਂ ਇਹਨਾਂ ਨੂੰ ਜਸਵੀਰ ਸਿੰਘ ਦੀ ਪੈਂਟ ਸ਼ਰਟ ਦੇ ਦਿੰਦੀ ਹੈ ਕਿ ਰਸਤੇ 'ਚ ਗੱਡੀ 'ਚ ਉਹਨੂੰ ਪਵਾ ਦੇਣਗੇ। ਸਵੇਰ ਹੁੰਦਿਆਂ ਸਾਹਿਬ ਸਿੰਘ Sukhdeep Kaur ਕੋਲ ਆਉਂਦਾ ਹੈ ਤੇ ਕਹਿੰਦਾ ਹੈ ਕਿ ਉਹਨੂੰ ਭਾਖੜਾ 'ਚ ਸੁੱਟਦਾ ਹੈ। ਜਸਵੀਰ ਸਿੰਘ ਦੀ ਵਰਦੀ, ਉਸ ਦਾ ਮੋਬਾਈਲ, ਪਰਸ ਸਭ ਘਰ ਹੀ ਸਨ। Sukhdeep Kaur ਨੇ ਸਾਹਿਬ ਸਿੰਘ ਨੂੰ ਕਿਹਾ ਕਿ ਜਾ ਇਹ ਸਮਾਨ ਵੀ ਕਿਤੇ ਸੁੱਟ ਆ ਤਾਂ ਕਿ ਲੱਗੇ ਕਿ ਇਹ ਡਿਊਟੀ ਤੇ ਗਿਆ ਸੀ। ਸਾਹਿਬ ਸਿੰਘ ਉਹ ਸਮਾਨ ਲੈਂਦਾ ਹੈ ਤੇ ਰਾਏਪੁਰ ਖੁਰਦ ਦੇ ਜੰਗਲਾਂ 'ਚ ਸੁੱਟ ਦਿੰਦਾ ਹੈ। ਇਹ ਕੰਮ ਕਰਨ ਦੇ ਬਾਅਦ ਉਹ ਆਪਣੇ ਦੋਵੇਂ ਦੋਸਤਾਂ ਨੂੰ ਗੱਡੀ 'ਚੋਂ ਉਤਾਰਦਾ ਹੈ ਤੇ ਫਿਰ ਉਹ ਆਪਣੀ ਫਰੈਂਡ ਦੀ ਲੈਂਸਰ ਕਾਰ ਵਾਪਸ ਕਰਕੇ ਆਉਂਦਾ ਹੈ। Sukhdeep Kaur ਨੂੰ ਪੁੱਛਤਾਛ ਦੇ ਬਾਅਦ ਅਦਾਲਤ 'ਚ ਪੇਸ਼ ਕੀਤਾ ਜਾਂਦਾ ਹੈ ਤੇ ਉਸ ਦਾ ਫਿਰ ਤਿੰਨ ਦਿਨ ਦਾ ਰਿਮਾਂਡ ਹਾਸਲ ਕੀਤਾ ਜਾਂਦਾ ਹੈ। ਸਾਹਿਬ ਸਿੰਘ ਤੇ ਉਸ ਦੇ ਦੋ ਦੋਸਤਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਫਿਰ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ patiala ਦੀ ਸੈਂਟਰਲ ਜੇਲ੍ਹ ਭੇਜ ਦਿੱਤਾ ਜਾਂਦਾ ਹੈ। Mohali ਜਾਗਰਾ ਪੁਲਿਸ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ Chandigarh ਲੈ ਆਉਂਦੀ ਹੈ ਤੇ ਇਹਨਾਂ ਤੋਂ ਫਿਰ ਜਸਵੀਰ ਸਿੰਘ ਦੀ ਹੱਤਿਆ ਬਾਰੇ ਪੁੱਛਤਾਛ ਕਰਦੀ ਹੈ। ਤਿੰਨੋਂ ਇੱਥੇ ਆਪਣਾ ਗੁਨਾਹ ਕਨਫੈਸ ਕਰਦੇ ਨੇ। ਜਸਵੀਰ ਦੀ ਪੁਲਿਸ ਯੂਨੀਫਾਰਮ, ਪਰਸ, ਦੋਨੋਂ ਸੈੱਲਫੋਨ, ਲੈਂਸਰ ਕਾਰ ਸਭ ਬਰਾਮਦ ਕਰ ਲਿਆ ਜਾਂਦਾ ਹੈ। ਜਸਵੀਰ ਸਿੰਘ ਦੀ ਬਾਡੀ ਨਹਿਰ ਕੰਢੇ ਖੁੱਲੇ 'ਚ ਪਈ ਮਿਲ ਜਾਂਦੀ ਹੈ। ਇਸ ਪੂਰੀ ਗੱਲ ਦਾ ਪਤਾ ਜਦੋਂ N R I Preet Singh ਤੇ ਉਸਦੇ ਪਰਿਵਾਰ ਨੂੰ ਲੱਗਦਾ ਹੈ ਤਾਂ ਉਹਨਾਂ ਦੇ ਪੈਰਾਂ ਹੇਠਿਓਂ ਜ਼ਮੀਨ ਖਿਸਕ ਜਾਂਦੀ ਹੈ। ਉਹਨਾਂ ਨੇ ਥੋੜੀ ਸੋਚਿਆ ਸੀ ਕਿ ਇੰਨੀ ਬੀਬੀ ਦਿਸਣ ਵਾਲੀ ਕੁੜੀ ਇੰਨੀ ਖੂੰਖਾਰ ਨਿਕਲੇਗੀ। ਪੁਲਿਸ ਰਿਮਾਂਡ ਦੀ ਸਮਾਪਤੀ ਤੇ Sukhdeep Kaur, ਸਾਹਿਬ ਸਿੰਘ, ਜਗਤਾਰ ਸਿੰਘ ਤੇ ਗੁਰਜਿੰਦਰ ਸਿੰਘ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਦੋ ਹਜ਼ਾਰ ਅਠਾਰਾਂ ਵਿੱਚ Chandigarh ਦੀ ਇੱਕ ਅਦਾਲਤ ਨੇ Sukhdeep Kaur ਅਤੇ ਤਿੰਨ ਸਾਥੀਆਂ ਨੂੰ ਧਾਰਾ ਤਿੰਨ ਸੌ ਦੋ ਕਤਲ, ਦੋ ਸੌ ਇੱਕ ਸਬੂਤ ਨਸ਼ਟ ਕਰਨਾ ਆਦਿ ਦੇ ਤਹਿਤ ਉਮਰ ਕੈਦ ਦੀ ਸਜ਼ਾ ਸੁਣਾਈ ਸੀ। ਉਸ ਤੋਂ ਅਗਲਾ ਪਬਲਿਕ ਰਿਕਾਰਡ ਮੈਨੂੰ ਨਹੀਂ ਮਿਲਦਾ। ਵਿਚਾਰਾ ਸਿੱਧਾ ਸਾਦਾ ਜਸਵੀਰ ਸਿੰਘ, ਉਹਨੂੰ ਪਤਾ ਹੀ ਨਹੀਂ ਸੀ ਕਿ ਜਿਸ ਘਰ ਵਿੱਚ ਉਹ ਰਹਿ ਰਿਹਾ ਹੈ ਉੱਥੇ ਬਰੂਦ ਵਿਛੇ ਨੇ। ਤੇ ਉਹ ਬਹੁਤ ਸਿਆਣੀ ਜਨਾਨੀ Sukhdeep Kaur, ਪਹਿਲਾਂ ਘਰ ਵਾਲਾ, ਫਿਰ ਭਤੀਜਾ, ਫਿਰ ਉਹ N R I ਮੁੰਡਾ, ਫਿਰ ਉਹ ਫੋਨ ਤੇ ਗੱਲਾਂ ਕਰਨ ਵਾਲਾ ਦੋਸਤ, ਕਿਸੇ ਇੱਕ ਜਗ੍ਹਾ ਨਹੀਂ ਠਹਿਰੀ। ਹਰ ਕਿਸੇ ਨੂੰ ਆਪਣੀ ਲੋੜ ਦੇ ਹਿਸਾਬ ਨਾਲ ਇਸਤੇਮਾਲ ਕੀਤਾ ਤੇ ਹੁਣ ਫਾਈਨਲ ਮੋਟਿਵ ਬਚਿਆ ਸੀ ਐਨ ਆਰ I ਦੀ ਘਰਵਾਲੀ ਬਣ ਕੇ ਫੋਰਨ ਸੈਟਲ ਹੋਣ ਦਾ। ਬੱਚੇ ਦੀ ਪਰਵਾਹ ਤਾਂ ਸ਼ਾਇਦ ਇਹਨੂੰ ਸੀ ਹੀ ਨਹੀਂ, ਤਾਂ ਹੀ ਪੇਕੇ ਛੱਡਿਆ ਹੋਇਆ ਸੀ। ਤੇ ਜਿਨ੍ਹਾਂ ਨੇ ਸਾਥ ਦਿੱਤਾ Sukhdeep Kaur ਦਾ, ਸਾਰੇ ਪੜ੍ਹਨ ਵਾਲੇ, ਕਾਲਜ ਜਾਣ ਵਾਲੇ ਮੁੰਡੇ ਸਨ। ਜੇ ਇਸ ਚੱਕਰ 'ਚ ਤੇ ਛੋਟੇ ਜਿਹੇ ਲਾਲਚ 'ਚ ਨਾ ਪੈਂਦੇ ਤਾਂ ਜ਼ਿੰਦਗੀ 'ਚ ਸ਼ਾਇਦ ਕੁਝ ਵਧੀਆ ਕਰ ਜਾਂਦੇ। ਅੱਜ ਫੇਰ ਆਪਾਂ ਨੂੰ ਸਿੱਖਣ ਨੂੰ ਮਿਲਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਸੁਮੱਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।